ਜ਼ਿਆਦਾ ਮੀਂਹ ਪੈ ਜਾਣ ਦੇ ਕਾਰਨ ਮੇਰੇ ਪਿੰਡ ਗੰਡੇਵਾਲ ਵਿਖੇ ਇੱਕ ਮਜ਼ਦੂਰ ਪਰਿਵਾਰ ਦਾ ਘਰ ਡਿੱਗ ਚੁੱਕਿਆ ਹੈ ਜੀ। ਪਸ਼ੂਆਂ ਦਾ ਜੋ ਬਰਾਂਡਾ ਹੈ ਅਤੇ ਬਾਥਰੂਮ ਹਨ, ਉਹ ਡਿੱਗ ਚੁੱਕੇ ਨੇਗੇ। ਚਲੋ ਪਰਮਾਤਮਾ ਦੀ ਮਿਹਰ ਰਹੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਆਹ ਦੇਖੋ ਜੀ, ਇਹਨਾਂ ਦਾ ਲਗਭਗ ਦੋ ਢਾਈ ਲੱਖ ਦਾ ਨੁਕਸਾਨ ਹੋ ਚੁੱਕਿਆ। ਜੇਕਰ ਤੁਸੀਂ ਇਹਨਾਂ ਨੂੰ ਸਹਾਇਤਾ ਦੇਣੀ ਚਾਹੁੰਦੇ ਹੋ ਤਾਂ ਸਤਾਨਵੇਂ ਅੱਠ ਸੌ ਛੇ ਵੀਹ ਸੱਤ ਸੌ ਬਾਹਠ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਸਿੱਧਾ ਆ ਕੇ ਪਰਿਵਾਰ ਨੂੰ ਤੁਸੀਂ ਮਿਲ ਸਕਦੇ ਹੋ ਜੀ। ਬਹੁਤ ਨੁਕਸਾਨ ਹੋਇਆ। ਤੇ ਆਹ ਦੇਖੋ ਜੀ, ਇਹ ਜਿਹੜੀ ਸੜਕ ਹੈ ਇਹ ਜਾਂਦੀ ਹੈ ਵਿਦੇਸਿਆਂ ਤੋਂ ਕਠਾਲਾ ਪਿੰਡ ਨੂੰ। ਇਹ ਜਿਹੜੀ ਸੜਕ ਹੈ ਜੀ ਬਿਲਕੁਲ ਨਹਿਰ ਬਣੀ ਪਈ ਆ। ਦੇਖੋ, ਐਦਾਂ ਲੱਗਦਾ ਜਿਵੇਂ ਅਸੀਂ ਨਹਿਰ ਕਿਸ਼ਤੀ ਵਿੱਚ ਬੈਠ ਕੇ ਨਹਿਰ ਵਿੱਚ ਦੀ ਲੰਘਦੇ ਹੋਈਏ। ਬਿਲਕੁਲ ਹੀ ਡੁੱਬੀ ਪਈ ਆ ਸੜਕ ਪਾਣੀ ਦੇ ਨਾਲ। ਆਸ-ਪਾਸ ਦੇ ਖੇਤ ਵੀ ਬਿਲਕੁਲ ਡੁੱਬੇ ਪਏ ਨੇ। ਬਹੁਤ ਹੀ ਜ਼ਿਆਦਾ ਪਾਣੀ ਗੋਡਿਆਂ ਗੋਡਿਆਂ ਤੱਕ ਭਰਿਆ ਪਿਆ ਹੈਗਾ। ਇੱਥੇ ਜਿਹੜੀਆਂ ਫਸਲਾਂ ਸਨ ਉਹ ਤਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਤੇ ਦੇਖੋ ਜੀ, ਝੋਨਾ ਜਿਹੜਾ ਝੋਨੇ ਦਾ ਸਿਰਫ ਉੱਪਰਲਾ ਪਾਸਾ ਹੀ ਦਿੰਦਾ ਹੈਗਾ। ਤੇ ਸੜਕ ਇਹ ਬਿਲਕੁਲ ਹੀ, ਇੱਧਰ ਦੇਖੋ ਜਿਹੜਾ ਆਹ ਖੇਤ ਆ, ਇਹ ਤਾਂ ਬਿਲਕੁਲ ਹੀ ਡੁੱਬ ਚੁੱਕਿਆ ਹੈਗਾ। ਕੁਦਰਤ ਨੇ ਬਹੁਤ ਹੀ ਕਹਿਰ ਮਚਾਇਆ ਸਾਡੇ ਪੰਜਾਬ ਤੇ। ਤੇ ਆਹ ਖੇਤ ਤਾਂ ਬਿਲਕੁਲ ਹੀ ਨਹਿਰ ਦਾ ਰੂਪ ਧਾਰਨ ਕਰੀ ਬੈਠਾ। ਤੁਸੀਂ ਦੇਖੋ, ਇਹ ਖੇਤ ਬਿਲਕੁਲ ਹੀ ਡੁੱਬ ਚੁੱਕਿਆ। ਇੱਥੇ ਜਿਹੜੀ ਫਸਲ ਲਾਈ ਹੋਈ ਸੀ ਸਾਰੀ ਤਬਾਹ ਹੋ ਚੁੱਕੀ ਆ। ਦੇਖੋ ਜੀ, ਕਿੰਨਾ ਸਾਰਾ ਪਾਣੀ ਹੈ ਇਸ ਸੜਕ ਤੇ। ਤੇ ਤੁਹਾਨੂੰ ਵੀ ਅਪੀਲ ਕਰਦੇ ਹਾਂ ਵੀ ਜਿਹੜੇ ਵੀ ਲੋਕ ਇੱਥੋਂ ਵਿਦੇਸ਼ਾਂ ਤੋਂ ਕਠਾਲੇ ਨੂੰ ਜਾਣਾ ਚਾਹੁੰਦੇ ਨੇ ਉਹ ਨਾ ਜਾਣ, ਕਿਉਂਕਿ ਰਾਹ ਬਹੁਤ ਖਰਾਬ ਹੈ ਜੀ। ਬਹੁਤ ਹੀ ਜ਼ਿਆਦਾ ਪਾਣੀ ਭਰਿਆ ਹੋਇਆ ਹੈਗਾ। ਤੇ ਆਓ ਤੁਹਾਨੂੰ ਇੱਕ ਡਰੇਨ ਦਿਖਾਈ ਆ। ਦੇਖੋ ਜੀ, ਆ ਘਰ ਨੇਗੇ ਤੇ ਆ ਘਰਾਂ ਦੇ ਪਿੱਛੇ ਨਾ ਇੱਕ ਗੰਦੇ ਪਾਣੀ ਦਾ ਨਾਲਾ ਵਗਦਾ ਹੈਗਾ। ਤੇ ਉਹ ਨਾਲਾ ਦੇਖੋ ਤੁਸੀਂ, ਸਮੁੰਦਰ ਦਾ ਰੂਪ ਧਾਰਨ ਕਰੀ ਬੈਠਾ। ਦੇਖੋ ਕਿੰਨਾ ਜ਼ਿਆਦਾ ਪਾਣੀ ਆਇਆ ਪਿਆ ਇਹਦੇ ਵਿੱਚ। ਇੱਥੋਂ ਇੱਕ ਸਿੱਧਾ ਰਾਹ ਜਾਂਦਾ ਸੀ, ਉਹ ਰਾਹ ਤਾਂ ਹੁਣ ਲੱਭਦਾ ਹੀ ਨਹੀਂ ਕਿਤੇ। ਉਹ ਪੁਲ ਨੂੰ ਤਾਂ ਤਬਾਹੀ ਕਰਤਾ ਇਹਨੇ, ਇੰਨਾ ਜ਼ਿਆਦਾ ਪਾਣੀ ਆਇਆ। ਦੇਖੋ ਕਿੰਨਾ ਜ਼ਿਆਦਾ ਇਹ ਭਰ ਕੇ ਨੱਕੋ ਨੱਕ ਭਰਿਆ ਜਾਂਦਾ। ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ। ਆਸ-ਪਾਸ ਦੇ ਲੋਕ ਦੱਸਦੇ ਸੀ, ਕਹਿੰਦੇ ਅਸੀਂ ਕਦੇ ਵੀ ਇੰਨਾ ਪਾਣੀ ਨਹੀਂ ਦੇਖਿਆ ਇਸ ਡਰੇਨ ਦੇ ਵਿੱਚ। ਇਹਨੂੰ ਲਸਾੜਾ ਡਰੇਨ ਬੋਲਦੇ ਨੇਗੇ। ਇਹ ਬਹੁਤ ਹੀ ਵੱਡਾ ਇੱਕ ਡਰੇਨ ਆ ਜੀ, ਲਸਾੜਾ ਪਿੰਡ ਤੋਂ ਸ਼ੁਰੂ ਹੋ ਕੇ ਬਠਿੰਡੇ ਤੱਕ ਜਾਂਦਾ। ਤੇ ਆਹ ਦੇਖੋ ਕਿੰਨਾ ਜ਼ਿਆਦਾ ਭਰਿਆ ਹੋਇਆ। ਦੇਖੋ, ਆਮ ਜੇ ਆਪਾਂ ਦੇਖੀਏ ਤਾਂ ਇਹ ਬਹੁਤ ਹੀ ਛੋਟਾ ਹੈਗਾ, ਪਰ ਹੁਣ ਇਹਦਾ ਰੂਪ ਬਹੁਤ ਵੱਡਾ ਹੋਇਆ ਪਿਆ। ਜਿਹੜੇ ਲੋਕ ਜਾਂਦੇ ਨੇ ਵਿਚਾਰੇ ਦੂਸਰੇ ਪਾਸੇ ਹਰਾ ਚਾਰਾ ਲੈਣ ਜਾਂਦੇ ਸੀਗੇ, ਉਹਨਾਂ ਦਾ ਰਾਹ ਬੰਦ ਹੋ ਚੁੱਕਿਆ। ਆਹ ਦੇਖੋ, ਇਹ ਹੈਗੀ ਆ ਜੀ ਪੰਜ ਗਰਾਈਆਂ ਤੋਂ ਪਿੰਡ ਗੰਡੇਵਾਲ ਜਾਣ ਵਾਲੀ ਸੜਕ। ਦੇਖੋ ਤੁਸੀਂ, ਮੋਟਰਸਾਈਕਲ ਅੱਧਾ ਡੁੱਬਿਆ ਪਿਆ ਸੀ। ਸਾਡੇ ਵੀ ਇੱਥੇ ਮੋਟਰਸਾਈਕਲ ਦੇ ਸਲੈਂਸਰ ਵਿੱਚ ਪਾਣੀ ਪੈ ਗਿਆ ਤੇ ਮੋਟਰਸਾਈਕਲ ਖਰਾਬ ਹੋ ਗਿਆ ਸਾਡਾ। ਬਹੁਤ ਹੀ ਜ਼ਿਆਦਾ ਪਾਣੀ ਹੈ ਜੀ ਇੱਥੇ, ਸਾਡਾ ਮੋਟਰਸਾਈਕਲ ਖਰਾਬ ਹੋ ਗਿਆ। ਤੇ ਫਿਰ ਅਸੀਂ ਮੋਟਰਸਾਈਕਲ ਨੂੰ ਕੀ ਕਰਿਆ ਭਾਈ, ਚੱਕਿਆ ਮੂਹਰੋਂ, ਪਾਣੀ ਪੂਣੀ ਕੱਢਿਆ ਇਹਦੇ ਵਿੱਚੋਂ ਐਦਾਂ ਚੱਕ ਕੇ, ਪਰ ਇਹ ਠੀਕ ਨਹੀਂ ਹੋਇਆ, ਕਿਉਂਕਿ ਪਾਣੀ ਸਲਾਂਸਰ ਵਿੱਚ ਪੈ ਕੇ ਗਾਹਾਂ ਇੰਜਣ ਨੂੰ ਟੱਚ ਹੋ ਗਿਆ। ਸੋ ਅਸੀਂ ਫਿਰ ਪਿਕਅਪ ਗੱਡੀ ਆ ਰਹੀ ਸੀ ਇੱਕ, ਪਿਕਅਪ ਗੱਡੀ ਦੇ ਵਿੱਚ ਆਪਣਾ ਮੋਟਰਸਾਈਕਲ ਲੱਦਿਆ ਤੇ ਪਿੰਡ ਵੱਲ ਨੂੰ ਚਾਲੇ ਪਾਤੇ। ਤੇ ਰਾਹ ਵਿੱਚ ਵੀ ਬਹੁਤ ਔਖਲੀਆਂ ਆਖਲੀਆਂ ਆਈਆਂ ਪਾਣੀ ਦੇ ਵਿੱਚ। ਸੋ ਬਹੁਤ ਹੀ ਮੁਸ਼ਕਲ ਦੇ ਨਾਲ ਅਸੀਂ ਇਹਨੂੰ ਪਿੰਡ ਲੈ ਕੇ ਆਏ ਮੋਟਰਸਾਈਕਲ ਨੂੰ ਸਾਡੇ ਨੂੰ।